ਬਾਬਾ ਦੀਪ ਸਿੰਘ ਜੀ ਦੇ ਕੁਲਚੇ ਵਾਲੇ।
ਨਾਨ ਜ਼ਿਆਦਾ ਖਾ ਲਿਆ,
ਔਖਾ ਕੰਮ ਹੋ ਗਿਆ ਨਾ।
ਔਖਾ ਹੋ ਗਿਆ ਹੁਣ।
ਲਓ ਜੀ, ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਪਾਰਕਿੰਗ ਲਾਈ ਵਾਹਿਗੁਰੂ। ਲੋ ਜੀ, ਪਾਰਕਿੰਗ ਲੱਗ ਗਈ ਗੱਡੀ। ਲੋ ਜੀ ਵਾਹਿਗੁਰੂ, ਬਾਬਾ ਦੀਪ ਸਿੰਘ ਜੋੜੇ ਜਮ੍ਹਾਂ ਕਰਾਤੇ ਆ। ਜਲ ਦੀ ਸੇਵਾ। ਲੋ ਜੀ ਵਾਹਿਗੁਰੂ। ਵਾਹਿਗੁਰੂ ਜੋਤ ਦੇ ਦਰਸ਼ਨ ਕਰ ਲਓ ਜੀ। ਲੰਗਰ ਹਾਲ। ਚਲ ਆ ਜਾਓ ਜੀ, ਆ ਜਾਓ ਵਾਹਿਗੁਰੂ। ਵਾਹਿਗੁਰੂ ਪ੍ਰਸ਼ਾਦ ਖਾ ਲਓ ਜੀ। ਹਾਂਜੀ, ਬਸ ਜੀ ਬਸ।
ਬੋਲਣਾ।
ਚਲੋ ਹੁਣ ਆਪਾਂ ਕੀ ਖਾਣਾ ਵਾਹਿਗੁਰੂ?
ਜੋ ਖਿਲਾ ਦੋਗੇ ਤੁਸੀਂ।
ਚਲੋ ਲੋ ਜੀ ਵਾਹਿਗੁਰੂ।
ਚਲੀਏ ਬਈ, ਚੱਲ। ਲਓ ਜੀ ਵਾਹਿਗੁਰੂ, ਦਰਸ਼ਨ ਕਰ ਲਏ ਆ। ਹੁਣ ਅਸੀਂ ਜਾ ਰਹੇ ਹਾਂ ਨਾਨ ਖਾਣ। ਕਿਹਦੇ ਖਾਣੀ ਨਾਨ? ਚੂਰ ਚੂਰ ਨਾਨ।
ਚੁਰ ਚੁਰ ਨਾਨ।
ਆਹ ਬੰਦੇ ਨੂੰ ਚੂਰ ਚੂਰ ਨਾਨ ਖਵਾਉਣੇ ਆ। ਇਹ ਕਹਿੰਦਾ ਮੈਂ ਤੇਰਾ, ਤੂੰ ਮੇਰਾ ਸਹਾਰਾ ਇਸ ਟਾਈਮ।
ਮੈਂ ਅੰਨਾ ਆਇਆ ਤਾਂ ਉਹ ਆ, ਧੁੱਪ ਤੋਂ ਬਚੋ।
ਇਹ ਬਾਬਾ ਦੀਪ ਸਿੰਘ ਜੀ ਦੇ ਇੱਧਰਲੀ ਸਾਈਡ ਤੇ ਮਸ਼ਹੂਰ ਨਾਨਾਂ ਵਾਲਾ, ਤੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਆ।
ਇਹ ਸ਼ਾਇਦ ਰਾਮਗੜੀਆ ਚੌਂਕ ਆ
ਹੈਂ ਹਾਂ
ਸ਼ਾਇਦ, ਪਤਾ ਨਹੀਂ, ਰਾਮਗੜੀਆ ਚੌਂਕ ਆ, ਪਤਾ ਨਹੀਂ ਕਾਹਦਾ ਇੱਥੇ ਲਿਖਿਆ।
ਬਸ ਨਹੀਂ, ਉਹ ਫਿਰ ਵੀਡੀਓ ਦੱਸਣਾ ਪੈਣਾ ਨਾ ਕਿੱਥੇ ਜਾ ਕੇ ਆ। ਜਿੱਦਾਂ ਹੁਣ ਆਹ ਇੱਥੋਂ ਆ ਕੇ ਤੇ ਉਹ ਉੱਥੇ ਜਾਣਾ, ਸਾਹਮਣੇ ਸਾਹਮਣੇ ਜਾਣਾ।
ਮੈਂ ਕਿਹਾ ਭਰਾਵਾ
ਵਾਹ ਬਈ ਵਾਹ। ਅਰੇ ਇੱਧਰ ਬਈ, ਆ ਇੱਧਰਲੀ ਸਾਈਡ ਆ, ਉਹ ਲਿਖਿਆ ਬਾਬੇ ਨਾਨਕ ਦੀ ਹੱਟੀ, ਉਸ ਗਲੀ 'ਚ ਆ। ਉਹ ਨਹੀਂ ਬਾਬੇ ਨਾਨਕ ਦੀ ਹੱਟੀ ਜਿੱਥੇ ਲਿਖਿਆ ਉਹਦੇ ਅੰਦਰ। ਔਰ ਹੈ ਜੀ ਖਾਲਸਾ ਕੁਲਚੇ ਵਾਲੇ ਮਸ਼ਹੂਰ। ਹੋਏ ਹੋਏ ਹੋਏ, ਲੈ ਵੀ ਪਹੁੰਚ ਗਏ। ਆ ਬੰਦਾ ਨਾਨ ਖਾਣ ਆਇਆ ਬਈ,
ਕਮਾਓਗੇ?
ਖਵਾਵਾਂਗੇ, ਪੱਕੀ ਗੱਲ ਆ।
ਪੱਕੀ ਗੱਲ ਆ ਤੁਹਾਡੀ? ਕੋਈ ਸਪੈਸ਼ਲ ਡੀਲ ਵੀ ਚੱਲਦੀ ਅੱਜ?
ਅੱਜ ਚੂਰ ਚੂਰ ਨਾਨ ਨਹੀਂ ਮਿਲੇ, ਉਹ ਥੋੜਾ ਜਿਹਾ ਹੋ ਗਿਆ।
ਚੂਰ ਚੂਰ ਏਡੀ ਦੂਰੋਂ ਚੂਰ ਚੂਰ ਨਾਨ ਖਵਾਉਣ ਲੈ ਕੇ ਆਇਆ ਮੁੰਡਾ ਮੈਨੂੰ, ਪਰ ਵਿਚਾਰੇ ਨਾਲ ਬਹੁਤ ਮਾੜੀ ਹੋਈ ਅੱਜ।
ਚੂਰ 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 ਨਾਨ ਮਿਲੇ ਨਹੀਂ, ਪਰ ਅੱਜ ਦੂਜੇ ਮਿਲ ਰਹੇ ਸਾਨੂੰ।
ਚਲੋ
ਲਓ ਜੀ, ਆਹ ਹੈਗੇ ਆ ਸਪੈਸ਼ਲ ਨਾਨ,
ਹਾਂਜੀ ਭਾਈ। ਹਾਂਜੀ ਹਾਂਜੀ, ਕਿੱਦਾਂ ਜੀ? ਹੈਲੋ, ਆਵਾਜ਼ ਨਹੀਂ।
ਬੰਦਾ ਖਾਊਗਾ ਹੁਣ।
ਨਾਨ ਜ਼ਿਆਦਾ ਖਾ ਲਏ ਆ, ਔਖਾ ਹੋ ਗਿਆ ਹੁਣ।
ਔਖਾ ਕੰਮ ਹੋ ਗਿਆ ਨਾ, ਤੁੰਨ ਪਈ ਆ ਹੁਣ।
ਹੁਣ ਕੋਈ ਲੈ ਜਾਵੇ ਚੱਕ ਕੇ ਇੱਥੋਂ,
ਹੁਣ ਹਰਿਮੰਦਰ ਸਾਹਿਬ ਹੁਣ ਅਸੀਂ ਜਾਣਾ ਵਾ, ਤੁਰ ਕੇ ਜਾਣਾ ਹੁਣ।
ਪੈਕ ਕਰਾਉਣੇ ਪੈ ਗਏ ਸਾਨੂੰ, ਖਾਧੇ ਹੀ ਨਹੀਂ ਗਏ ਪੂਰੇ।
ਬੰਦੇ ਦੋ, ਲੋਡ ਜ਼ਿਆਦਾ ਪੈ ਗਿਆ ਵਾ। ਆਏ ਓਏ ਵਾਲੀ, ਮੈਨੂੰ ਤਾਂ ਨੀਂਦ ਆਉਣ ਲੱਗ ਪਈ ਓਏ।
ਗੱਡੀ 'ਚ ਏਸੀ ਲਾ ਕੇ ਸੌਂਦੇ ਆ।
ਉਹੀ ਤਾਂ ਗੱਲ ਆ। ਆ ਬਾਬੇ ਨੂੰ ਕਹਿ ਦੇਣਾ ਲੈ ਜਾਂਦਾ। ਲੈ ਵੀ ਮਾਲ ਪੂੜੇ ਖਾ ਲਓ, ਮਾਲ ਪੂੜੇ। ਅੰਮ੍ਰਿਤਸਰ ਦੇ ਬਾਜ਼ਾਰ ਦੇਖ ਲਓ ਬਈ।
ਹਰਮੰਦਰ ਸਾਹਿਬ ਜਾਣਾ ਜੀ, ਹਰਮੰਦਰ ਸਾਹਿਬ। ਚਲ ਹਾਂਜੀ ਜੀ, ਕਿੱਧਰ ਚੱਲੇ ਜੀ?
ਦਰਬਾਰ ਸਾਹਿਬ ਮੱਥਾ ਟੇਕਣ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੋਗੇ ਗਰਮੀ ਬਹੁਤ ਜ਼ਿਆਦਾ ਆ, ਦੇਖਦੇ ਜਾ ਕੇ ਕਿੱਦਾਂ ਦੇ ਦਰਸ਼ਨ ਹੁੰਦੇ ਆ।
ਹੂੰ ਠੀਕ ਹੈ, ਸਹੀ ਹੈ। ਲੋ ਜੀ,
ਅੰਮ੍ਰਿਤਸਰ ਦੀਆਂ ਸਾਰੀਆਂ ਗਲੀਆਂ ਮੈਨੂੰ ਇੱਕੋ ਜਿਹੀਆਂ ਲੱਗਦੀਆਂ।
ਲੈ ਵੀ ਬਾਜ਼ਾਰ, ਤੇਰਾ ਭਲਾ ਹੋ।
ਤੇ
ਲੋ ਜੀ, ਦਰਬਾਰ ਸਾਹਿਬ ਪਹੁੰਚ ਗਏ। ਮੱਥਾ ਟੇਕ ਲਈਏ ਵਾਹਿਗੁਰੂ, ਮੱਥਾ ਟੇਕ ਲਈਏ। ਹਾਲੇ ਤਾਂ ਨਾਨ ਨਹੀਂ ਥੱਲੇ ਹੋਏ ਸਾਡੇ।
ਹੁਣ ਤਾਂ ਫ੍ਰੀ ਵੀ ਕਵੇ ਤਾਂ ਵੀ ਨਹੀਂ ਖਾ ਹੋਣਾ।
ਸਹੀ ਗੱਲ ਆ ਭਰਾਵਾ, ਹੁਣ ਆਪਣਾ ਔਖਾ ਵਾ। ਲੋ ਜੀ, ਜਲਿਆਂ ਵਾਲਾ ਬਾਗ ਆ। ਰੌਣਕਾਂ ਮੈਂ ਕਿਹਾ ਪੂਰੀਆਂ ਲੱਗੀਆਂ ਕਰ। ਕਹਿੰਦੇ ਗਰਮੀ ਕੱਢ ਕੇ ਆਉਣਾ, ਪਰ ਬਾਬੇ ਨੇ ਸੱਦ ਹੀ ਲਿਆ ਆਨੇ ਬਹਾਨੇ।
ਗਰਮੀ,
ਕਹਿੰਦਾ ਤੁਸੀਂ ਨਹੀਂ ਲੁਕਦੇ।
ਮੈਂ ਕਹਿੰਦਾ ਕਿ ਗਰਮੀ ਲੰਘ ਹੀ ਜਾਵੇ ਫੇਰ ਚੱਲਦੇ ਆ ਮੱਥਾ ਟੇਕਣ। ਪਤਾ ਨਹੀਂ
ਉਹ ਕਹਿੰਦਾ ਜਿੰਨਾ ਲੁਕਣਾ ਲੁਕ ਜਾਓ। ਚਲੋ ਬਾਕੀ ਅੰਦਰ ਚੱਲਦੇ ਹੁਣ ਆਪਾਂ। ਸ਼ਨੀ ਦੇਵਤਾ ਦਾ ਮੰਦਿਰ ਜੀ, ਬਹੁਤ ਸਾਲ ਪੁਰਾਣਾ। ਕਿੰਨਾ ਪਹਿਲੇ ਕਿੰਨੇ ਪੁਰਾਣਾ ਕੁਛ ਪਤਾ?
ਪਤਾ ਨਹੀਂ ਯਾਰ,
ਹੁਣ ਜੋੜੇ ਜਮ੍ਹਾਂ ਕਰਾ ਦਈਏ।
ਜੇ ਜ਼ਿਆਦਾ ਪੁਰਾਣਾ ਹੁੰਦਾ ਤਾਂ ਇੱਥੇ ਵੀ ਸੋਨਾ ਚੜਿਆ ਹੋਣਾ।
ਏਦਾਂ ਨਹੀਂ ਕੋਈ ਚੱਕਰ ਹੁੰਦਾ, ਅੰਦਰ ਬਥੇਰਾ ਕੁਛ ਆ। ਆ ਕੰਮ ਵੀ ਚੱਲਦਾ ਵਾਹਿਗੁਰੂ, ਹੈਂਡ ਵਾਸ਼ ਕਰ ਲਈਏ।
ਚਲੋ ਜੀ ਵਾਹਿਗੁਰੂ ਦਰਸ਼ਨ ਕਰੀ। ਲੋ ਵਾਹਿਗੁਰੂ ਜੀ, ਹੋ ਗਏ ਦਰਸ਼ਨ। ਹੁਣ ਸੰਗਤਾਂ ਦੀਆਂ ਤਿਆਰੀਆਂ ਪਿੰਡ ਨੂੰ। ਕੱਲ੍ਹ ਨੂੰ ਫੇਰ ਆਉਣਾ ਪੈਣਾ ਏ। ਬੈਟਰੀਆਂ ਮਿਲੀਆਂ ਨਹੀਂ, ਉਹ ਮਿਲਣੀਆਂ ਨੇ ਕੱਲ੍ਹ ਸ਼ਾਮ ਨੂੰ। ਚਲੋ। ਲਓ ਜੀ, ਪਹੁੰਚ ਗਏ ਆਪਾਂ ਪਾਰਕਿੰਗ ਕੋਲ। ਬਾਬਾ ਦੀਪ ਸਿੰਘ ਇੱਧਰ ਹੀ ਗੱਡੀ ਲਾ ਕੇ ਚੱਲ ਗਏ ਸੀ। ਆਹ। ਅਰੇ ਇਹ ਪਾਰਕਿੰਗ ਕੋਲ ਰੋਕ ਦਿਓ। ਲੈ ਬਈ, ਚੱਕੀ ਇੱਕ ਗੱਡੀ। ਹੋ ਰਿਹਾ ਥੱਲੇ ਥੱਲੇ ਥੱਲੇ। ਲਓ ਜੀ, ਐਂ ਦੀ ਆਪਾਂ ਪੌੜੀਆਂ ਥਾਣੀ ਉੱਤਰ ਚੱਲਦੇ ਆਂ।